ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਆਪਣੀ ਗਟ ਹੈਲਥ ਵਾਸਤੇ ਇੱਕ ਡਰਿੰਕ। ਇਹ ਦੇਖੋ, ਪਾਣੀ ਉਬਲ ਰਿਹਾ ਨਾ, ਇਹਦੇ ਵਿੱਚ ਪਾਣੀ ਉਬਲਦੇ ਉਬਲਦੇ ਚ ਪਾ ਦੇਣੀਆਂ ਨੇ ਆਪਾਂ। ਥੋੜ੍ਹੀ ਜਿਹੀ ਲਈ ਆ ਮੈਂ ਚੁਕੰਦਰ ਤੇ ਇੱਕ ਗਾਜਰ, ਇਹ ਦੋ ਜਣਿਆਂ ਵਾਸਤੇ ਮੈਂ ਬਣਾ ਰਹੀ ਹਾਂ। ਇਹ ਦੇਖੋ, ਇਹ ਚੁਕੰਦਰ ਤੇ ਗਾਜਰ ਨੂੰ ਨਾ ਬਸ ਜਿਵੇਂ ਹੁਣ ਰਿੱਝਦਾ ਪਾਣੀ ਹੈ, ਇੱਕ ਦੋ ਉਬਾਲੀਆਂ ਆਉਣ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦੇਣਾ ਤੇ ਇਹਦੇ ਵਿੱਚ ਪਾ ਦੇਣਾ ਆਪਾਂ ਥੋੜ੍ਹਾ ਜਿਹਾ ਪਿੰਕ ਰੌਕ ਸਾਲਟ ਤੇ ਥੋੜ੍ਹੀ ਜਿਹੀ ਚੁਟਕੀ ਉਹ ਕਾਲੀ ਮਿਰਚ। ਬਸ ਇਹਨੂੰ ਆਪਾਂ ਦੋ ਤਿੰਨ ਉਬਾਲੀਆਂ ਦੇਣੀਆਂ ਨੇ। ਦੇਖੋ, ਕਿੰਨਾ ਸੋਹਣਾ ਆਪਣਾ ਡਰਿੰਕ ਬਣ ਕੇ ਤਿਆਰ ਹੋਇਆ। ਇਹ ਹੈਲਦੀ ਡਰਿੰਕ ਆ ਗਟ ਹੈਲਥ ਵਾਸਤੇ। ਜੇ ਤੁਹਾਨੂੰ ਭੁੱਖ ਨਹੀਂ ਲੱਗਦੀ ਤਾਂ ਭੁੱਖ ਲੱਗਣ ਲੱਗ ਜੂਗੀ, ਤੁਹਾਡਾ ਸਰੀਰ ਐਨ ਰਿਸ਼ਟ ਪੁਸ਼ਟ ਚੁਸਤ ਦਰੁਸਤ ਰਹਿਣ ਲੱਗ ਜੂਗਾ। ਇਹ ਡਰਿੰਕ ਸਰਦੀਆਂ ਸਰਦੀਆਂ ਨਾ ਜ਼ਰੂਰ ਬਣਾ ਕੇ ਪੀਣਾ ਚਾਹੀਦਾ। ਇਹਨੂੰ ਬਸ ਆਪਾਂ ਇੱਕ ਦੋ ਉਬਾਲੀਆਂ ਆ ਕੇ ਨਾ, ਉਸ ਤੋਂ ਬਾਅਦ ਇਹਨੂੰ ਬੰਦ ਕਰ ਦੇਣਾ। ਬੰਦ ਕਰਕੇ ਗੈਸ ਢੱਕ ਕੇ ਰੱਖ ਦੇਣਾ। ਆਪਾਂ ਡਰਿੰਕ ਇਹ ਪੀ ਲੈਣਾ, ਜਿਹੜੇ ਇਹਦੇ ਵਿੱਚ ਗਾਜਰਾਂ ਤੇ ਉਹ ਪਾਏ ਆ ਚੁਕੰਦਰ, ਉਹਨੂੰ ਆਪਾਂ ਚਬਾ ਚਬਾ ਕੇ ਖਾ ਲੈਣਾ ਆ। ਇਹ ਦੇਖੋ, ਹੁਣ ਮੈਂ ਉਬਾਲੀ ਆ ਗਈ ਨਾ, ਹੁਣ ਬਸ ਇਹਨੂੰ ਢੱਕ ਕੇ ਰੱਖ ਦੇਣਾ ਤੇ ਆਪਣਾ ਡਰਿੰਕ ਬਣ ਕੇ ਤਿਆਰ ਹੈ, ਹੈਲਦੀ ਡਰਿੰਕ ਬਣ ਕੇ ਤਿਆਰ ਹੈ। ਚਲੋ ਜੀ, ਆਪਾਂ ਮਿਲਦੇ ਕਿਸੇ ਹੋਰ ਵੀਡੀਓ ਨਾਲ।